ਡੈਕ ਲਵਾ ਕੇ ਹੁਣ ਮੈਂ ਫੋੜ ਤੇ ਡੀਸੀ ਚਿੱਪ ਲਵਾ ਲਈ, ਦੋ ਜੀਬੀ ਦੀ ਪਿੰਨ ਡਰਾਈਵ ਤੇ ਗਾਣੇ ਤਿੰਨ ਸੌ ਚਾਲੀ। ਡੈਕ ਲਵਾ ਕੇ ਹੁਣ ਮੈਂ ਫੋੜ ਤੇ ਡੀਸੀ ਚਿੱਪ ਲਵਾ ਲਈ, ਦੋ ਜੀਬੀ ਦੀ ਪਿੰਨ ਡਰਾਈਵ ਤੇ ਗਾਣੇ ਤਿੰਨ ਸੌ ਚਾਲੀ। ਕਰਾਂ ਉਡੀਕਾਂ ਕਦ ਮੈਂ ਲੈ ਕੇ ਫੋੜ ਕੇ ਤੈਨੂੰ ਜਾਵਾਂ, ਕਿੱਦਾਂ ਦਾ ਤੇਰਾ ਮਾਈਂਡ ਗੋਰੀਏ ਕਿੱਦਾਂ ਮੈਂ ਸਮਝਾਵਾਂ। ਗੀਤਾਂ ਰਾਹੀਂ ਨੀ ਦਿਲ ਦਾ ਹਾਲ ਸੁਣਾਵਾਂ, ਗੀਤਾਂ ਰਾਹੀਂ ਨੀ ਦਿਲ ਦਾ ਹਾਲ ਸੁਣਾਵਾਂ, ਗੀਤਾਂ ਰਾਹੀਂ ਨੀ। ਹੁਣ ਸਰਦੀ ਦਾ ਟਾਈਮ ਗੋਰੀਏ ਠੰਡ ਵੀ ਪੈਂਦੀ ਬਾਹਲੀ, ਤੇਰੇ ਕਰਕੇ ਖੇਤ ਮੈਂ ਜਾਵਾਂ ਐਸੀ ਚੇਟਕ ਲਾਲੀ। ਸੁਬਾਹ ਸਵੇਰੇ ਪੱਠੇ ਲਿਆਵਾਂ ਵੇਲਾ ਫਿਰਦਾ ਪਾਲੀ, ਸੁੱਤੀ ਰਹਿ ਤੂੰ ਤਾਣ ਰਜਾਈ ਜਾਣ ਕੇ ਸੁੱਕਣੇ ਪਾਲੀ। ਨੀ ਤੇਰੇ ਰਾਂਝੇ ਨੇ ਐਵੇਂ ਠੰਡ ਲਵਾਲੀ, ਨੀ ਤੇਰੇ ਰਾਂਝੇ ਨੇ ਐਵੇਂ ਠੰਡ ਲਵਾਲੀ, ਨੀ ਤੇਰੇ ਰਾਂਝੇ ਨੇ। ਕਹਿੰਦੇ ਲੋਕੀ ਅੱਗ ਲੱਗ ਜਾਂਦੀ ਹੁਸਨ ਹਵਾ ਨਾਲ ਖਹਿ ਕੇ, ਹੋਰ ਨਹੀਂ ਤਾਂ ਦਰਸ਼ਨ ਦੇ ਜਾ ਕਰ ਤੂੰ ਦਰਾਂ ਵਿੱਚ ਬਹਿ ਕੇ। ਹੋਰ ਨਹੀਂ ਗੱਲ ਕਰਦੇ ਪੱਕੀ ਆਈ ਲਵ you ਕਹਿ ਕੇ, ਜਦੋਂ ਜਹਾਨੋਂ ਤੁਰ ਗਿਆ ਜਿਗਰੀ ਰੋਵੇਂਗੀ ਫਿਰ ਬਹਿ ਕੇ। ਸੈਦੇ ਕਾਣੇ ਜਾਂ ਕੋਈ ਤੁਰਜੂ ਵਿਆਹ ਕੇ ਲੈ ਕੇ, ਸੈਦੇ ਕਾਣੇ ਜਾਂ ਕੋਈ ਤੁਰਜੂ ਵਿਆਹ ਕੇ ਲੈ ਕੇ, ਸੈਦੇ ਕਾਣੇ ਜਾ। Sharnjeet ਨੂੰ ਇੱਕ ਵਾਰੀ ਤੂੰ ਮੇਰੀ ਇੰਨਾ ਕਹਿ ਦੇ, ਜੀਤ ਗੋਰੀਏ ਨਾਮ ਉਸ ਦਾ ਖੁਦ ਬੁੱਲਾਂ ਚੋਂ ਲੈ ਦੇ। ਚੁੱਪ ਕਰਕੇ ਤੂੰ ਲਾਲ ਯਾਰੀਆਂ ਕਿਉਂ ਗਿਣਦੀ ਏ ਫਾਇਦੇ, ਹੱਥੋਂ ਲੰਘ ਜੇ ਵਕਤ ਗੋਰੀਏ ਬਾਲਾ ਮਹਿੰਗਾ ਪੈ ਜੇ। ਜੇ ਤੂੰ ਹਾਂ ਕਰਦੇ ਚੜ੍ਹਦੇ ਚੜ੍ਹਦੇ ਨੂੰ ਲੈ ਜੇ, ਜੇ ਤੂੰ ਹਾਂ ਕਰਦੇ।